Aaj news Wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਨੇ ਰਮਨ ਭੁੱਲਰ ਜੀ, ਜਿਹੜੇ ਕਿ ਰੀਅਲਟਰ ਨੇ, ਤੇ ਆਪਾਂ ਨੂੰ ਬਰੈਂਪਟਨ ਦੇ ਵਿੱਚ, ਕੈਨੇਡਾ ਦੇ ਵਿੱਚ ਘਰਾਂ ਦੀਆਂ ਜੋ ਦਿੱਕਤਾਂ ਤੇ ਪ੍ਰੋਬਲਮਾਂ ਆ ਰਹੀਆਂ, ਉਹਨਾਂ ਦੇ ਸੋਲਿਊਸ਼ਨ ਜਿਹੜੇ ਕਿ ਅੱਜ ਆਪਾਂ ਉਹਨਾਂ ਤੋਂ ਉਹਨਾਂ ਦੀ ਜ਼ੁਬਾਨੀ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਕਰਦੇ ਹਾਂ ਸਵਾਗਤ। ਰਮਨ ਭੁੱਲਰ ਜੀ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਤੇ ਰਮਨ ਭੁੱਲਰ ਜੀ, ਜਿਵੇਂ ਸ਼ੁਰੂਆਤ ਦੀ ਗੱਲ ਕਰਾਂ ਤਾਂ ਹਮੇਸ਼ਾ ਕੈਨੇਡਾ ਦੇ ਵਿੱਚ ਜਦੋਂ ਵੀ ਨਵੇਂ ਲੋਕ ਆਉਂਦੇ ਆ ਤਾਂ ਹਮੇਸ਼ਾ ਕਹਿੰਦੇ ਕਿ ਅਸੀਂ ਇੱਕ ਆਪਣਾ ਸੁਪਨਿਆਂ ਦਾ ਘਰ ਬਣਾਉਣਾ, ਅਸੀਂ ਇੱਥੇ ਇੱਕ ਪ੍ਰਾਪਰਟੀ ਖਰੀਦਣੀ ਹੈ। ਪਰ ਜੇ ਮੈਂ ਸ਼ੁਰੂਆਤ ਤੋਂ ਚੱਲਾਂ, ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਜਿੰਨੇ ਵੀ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਆ, ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਉਹਨਾਂ ਨੂੰ ਜ਼ਰੂਰ ਦੱਸੋ, ਕਿੱਥੇ ਤੁਸੀਂ ਕਿਵੇਂ ਕਿਸ ਕੰਪਨੀ ਦੇ ਨਾਲ ਕੰਮ ਕਰ ਰਹੇ ਹੋ, ਤਾਂ ਜੋ ਫਿਰ ਉਸ ਤੋਂ ਬਾਅਦ ਆਪਾਂ ਸਵਾਲਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਕਰ ਸਕੀਏ।
ਬਿਲਕੁਲ ਜੀ, thank you so much first of all Paramjit Bhakne ਮੈਨੂੰ ਮੌਕਾ ਦੇਣ ਦਾ। ਸੈਕੰਡ ਆਫ ਆਲ, ਮੈਂ ਪਿਛਲੇ 7 ਸਾਲਾਂ ਤੋਂ real estate ਦੇ ਵਿੱਚ ਫੁੱਲ ਟਾਈਮ ਕੰਮ ਕਰ ਰਹੀ ਹਾਂ ਐਂਡ ਇਸ ਵੇਲੇ ਮੈਂ ਸੇਵ ਮੈਕਸ 365 ਦੇ ਨਾਲ ਜੁਆਇਨ ਕੀਤਾ ਹੋਇਆ ਬ੍ਰੋਕਰੇਜ ਦੇ ਨਾਲ। ਤੁਸੀਂ ਮੇਰੇ ਬਾਰੇ ਕੋਈ ਵੀ ਇਨਫੋਰਮੇਸ਼ਨ ਪੁੱਛਣਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਤੁਸੀਂ ਗੂਗਲ ਕਰ ਸਕਦੇ ਹੋ ਸੇਵ ਮੈਕਸ 365 ਤੇ ਮੇਰਾ ਨਾਮ ਰਮਨ ਭੁੱਲਰ, ਤੇ ਮੇਰੇ ਬਾਰੇ ਸਾਰੀ ਜਾਣਕਾਰੀ ਤੁਸੀਂ ਆਨਲਾਈਨ ਸੋਸ਼ਲ ਮੀਡੀਆ ਤੋਂ, ਪਲੇਟਫਾਰਮਸ ਤੋਂ ਲੈ ਸਕਦੇ ਹੋ।
ਜੀ, ਤੇ thank you, ਧੰਨਵਾਦ। ਤੇ ਹੁਣ ਆਪਾਂ ਗੱਲ ਕਰੀਏ ਘਰਾਂ ਦੀ ਗੱਲ ਕਰੀਏ ਰਮਨ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਓਂਟਾਰੀਓ ਪ੍ਰੋਵਿੰਸ ਦੇ ਵਿੱਚ ਤਕਰੀਬਨ, ਕੱਲ੍ਹ ਮੈਂ ਖਬਰ ਪੜ੍ਹਦਾ ਸੀ, ਓਂਟਾਰੀਓ ਤੇ ਇੱਕ ਵੈਨਕੂਵਰ, ਇਦਾਂ ਦੇ ਦੋ ਸ਼ਹਿਰ ਜਾਂ ਪ੍ਰੋਵਿੰਸਾਂ ਕਹਿ ਸਕਦੇ ਹਾਂ ਜਿੱਥੇ ਕਿ ਘਰ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਆ, ਲੋਕਾਂ ਨੂੰ ਉਹ ਘਰ ਖਰੀਦਣੇ ਕਿਤੇ ਨਾ ਕਿਤੇ ਔਖੇ ਲੱਗ ਰਹੇ ਆ। ਪਰ ਹੁਣ ਜੇ ਦੇਖਿਆ ਜਾਵੇ ਤਾਂ ਘਰਾਂ ਦੀਆਂ ਕੀਮਤਾਂ ਕਿਤੇ ਨਾ ਕਿਤੇ ਪਾਸੇ ਨੂੰ ਘਟਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦਾ ਕੀ ਵੱਡਾ ਇਫੈਕਟ ਹੈ, ਕੀ ਕਾਰਨ ਹੈ ਕਿ ਲੋਕਾਂ ਕੋਲੇ ਹੁਣ ਉਹ ਘਰ ਛੱਡਣਾ ਜਾਂ ਘਰ ਨਾ ਖਰੀਦਿਆ ਜਾਣਾ ਇੱਕ ਵੱਡੀ ਮੁਸ਼ਕਲ ਬਣਦਾ ਜਾ ਰਿਹਾ?
ਬਿਲਕੁਲ ਪਰਮਜੀਤ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਵੈਨਕੂਵਰ, ਟੋਰਾਂਟੋ ਇਹ ਦੋ ਇਕੱਲੇ ਸ਼ਹਿਰ ਹੀ ਨਹੀਂ ਆ, ਕੈਨੇਡਾ ਆਲ ਓਵਰ ਦੇ ਵਿੱਚ ਇਹ ਬਹੁਤ ਵੱਡੀ ਦਿੱਕਤ ਬਣੀ ਹੋਈ ਆ ਇਸ ਵੇਲੇ ਕਿ ਪ੍ਰਾਈਸਾਂ ਜਿਹੜੀਆਂ ਅਸਮਾਨਾਂ ਨੂੰ ਛੂ ਰਹੀਆਂ ਆ।
ਹੂੰ ਹੂੰ
ਉਹਦੇ ਪਿੱਛੇ ਸਭ ਤੋਂ ਵੱਡੀ ਰੀਜ਼ਨ ਹੈਗੀ ਹੈ ਜੀ ਇਸ ਵੇਲੇ ਇੰਟਰਸਟ ਰੇਟ। ਜਿਹੜਾ ਇੰਟਰਸਟ ਰੇਟ ਆ 5% ਤੋਂ ਹੁਣ ਘਟਦਾ ਘਟਦਾ 0.25 ਅੱਗੇ ਘਟਿਆ ਸੀਗਾ ਤੇ ਅੱਜ 24 ਜੁਲਾਈ ਨੂੰ ਫੇਰ ਦੁਬਾਰਾ ਘਟਿਆ ਆ, ਤੇ ਇਹਦੇ ਨਾਲ ਥੋੜੀ ਜਿਹੀ ਰਿਲੀਫ ਹੈਗੀ ਆ, but again market back on track ਆਉਣ ਵਾਸਤੇ ਘੱਟੋ ਘੱਟ ਆਪਾਂ ਨੂੰ ਸਾਲ ਡੇਢ ਸਾਲ ਈਜ਼ੀਲੀ ਲੱਗ ਜਾਣਾ ਆ, ਜੋ ਕਿ ਐਕਸਪੈਕਟੇਸ਼ਨ ਆ ਬਾਈ ਨੈਕਸਟ ਈਅਰ।
ਤੇ ਉੱਥੇ ਰਮਨ ਜੀ, ਜਿਵੇਂ ਹੁਣ ਘਰਾਂ ਦੀਆਂ ਕਲੋਜ਼ਿੰਗਾਂ ਦੀ ਗੱਲ ਕਰ ਰਹੇ ਹਾਂ, 2024 ਆ ਗਿਆ ਜੀ ਤੇ ਉਹਦਾ ਐਂਡ ਆਫ ਹੀ ਕਹਿ ਸਕਦੇ ਹਾਂ ਆਪਾਂ, ਕੁਝ ਕੁ ਮਹੀਨੇ ਵਿੱਚ ਰਹਿ ਗਏ।
ਤੇ ਹੁਣ ਕਲੋਜ਼ਿੰਗ ਆ ਬਿਲਕੁਲ ਨਜ਼ਦੀਕ ਆ, ਲੋਕਾਂ ਨੂੰ ਕਿਤੇ ਨਾ ਕਿਤੇ ਇੱਕ ਵੱਡੀ ਚਿੰਤਾ ਖਾ ਰਹੀ ਹੈ ਕਿ ਘਰਾਂ ਨੂੰ ਕਲੋਜ਼ ਕਰਨਾ, ਉਹਨਾਂ ਵਾਸਤੇ ਪੈਸਾ ਚਾਹੀਦਾ।
ਹੂੰ ਹੂੰ
ਤੇ ਰੀਅਲਟਰਸ ਦੀ ਗੱਲ ਕਰੀਏ, ਬਿਲਡਰਸ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਸਾਰੇ ਪਾਸੇ ਵੱਡੀ ਹਲਚਲ ਹੈ। ਬਿਲਡਰ ਤਾਂ ਇੱਥੋਂ ਤੱਕ ਵੀ ਕਹਿੰਦੇ ਜੀ ਅਸੀਂ ਥੋੜਾ ਰੇਟ ਡਾਊਨ ਕਰ ਲੈਂਦੇ ਆ, ਤੁਸੀਂ ਸਿਰਫ ਕਲੋਜ਼ਿੰਗ ਕਰਾ ਲਓ, ਵੀ ਉਹ ਵੀ ਕਿਸੇ ਨਾ ਕਿਸੇ ਪਾਸੇ ਫਸੇ ਹੋਏ ਆ।
ਜੀ।
ਤਾਂ ਇਹਦਾ ਵੀ ਹੱਲ ਵਸਲ ਕਿਸੇ ਪਾਸੇ ਨੂੰ ਨਿਕਲਦਾ ਨਜ਼ਰ ਆ ਰਿਹਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ ਜੀ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਲਚਲ ਸਿਰਫ ਇੱਕ real estate ਇੰਡਸਟਰੀ ਦੇ ਵਿੱਚ ਨਹੀਂ ਹੋ ਰਹੀ, ਇਹ ਸਾਰੇ ਪਾਸੇ ਹੋ ਰਹੀ ਹੈ। ਜੇ ਤੁਸੀਂ ਗਰੋਸਰੀਜ਼ ਨੂੰ ਲੈ ਕੇ ਚੱਲੋ ਜਾਂ ਕਿਸੇ ਯੂਨੀਵਰਸਿਟੀ ਦੀ ਐਡਮਿਸ਼ਨ ਨੂੰ ਲੈ ਕੇ ਚੱਲੋ, ਹਰ ਇੱਕ ਚੀਜ਼ ਦੇ ਵਿੱਚ ਕੀਮਤਾਂ ਵਧੀਆਂ ਹੋਈਆਂ ਨੇ।
ਜੀ।
ਐਂਡ ਉਹ ਵਧੀਆਂ ਹੋਈਆਂ ਕੀਮਤਾਂ, ਇੱਕ ਨਾਰਮਲ ਬੰਦੇ ਦੀ ਆਪਾਂ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਪਰਮਜੀਤ, ਲੈਟਸ ਸੇ ਕਿ ਹਸਬੈਂਡ ਟਰੱਕ ਡਰਾਈਵਰ ਆ ਤੇ ਵਾਈਫ ਜਿਹੜੇ ਆ ਟਿਮ ਹੋਟਨ ਦੇ ਮੈਕਡੋਨਲਡ ਤੇ ਕਿਤੇ ਵੀ ਕੰਮ ਕਰਦੇ ਆ।
ਜੀ। ਹੂੰ ਹੂੰ ਜੀ।
ਹਸਬੈਂਡ ਦਾ ਜੇ ਓਨਰ ਆਪਰੇਟਰ ਆ ਤਾਂ ਉਹਦੀ ਇਨਕਮ ਹੋਊਗੀ ਲੱਖ 1.5 ਲੱਖ, ਲੱਖ ਮੈਂ 1.5 ਲੱਖ ਕਹਿ ਰਹੀ ਹਾਂ, ਅੱਜ ਕੱਲ੍ਹ ਟਰੱਕਾਂ ਦੇ ਕੰਮ ਵੀ ਘਟੇ ਹੋਏ ਆ।
ਜੀ। ਹੂੰ ਹੂੰ ਬਹੁਤ ਸਲੋ ਕੰਮ ਹੈ ਜੀ।
ਹਾਂਜੀ, 80 90 ਹਜ਼ਾਰ ਤੁਸੀਂ ਲਗਾ ਕੇ ਚੱਲੋ।
ਹਾਂਜੀ। ਹੂੰ
ਵਾਈਫ ਕਿੰਨਾ ਕਮਾਉਂਦੀ ਹੋਊਗੀ? 40,000, 50,000। ਸੋ ਜੇ ਆਪਾਂ ਲਗਾ ਕੇ ਚੱਲੀਏ ਲੱਖ 1.5 ਲੱਖ ਦੇ ਵਿੱਚ ਦੋਨਾਂ ਹਸਬੈਂਡ ਵਾਈਫ ਦੀ ਨੈਟ ਇਨਕਮ ਨੂੰ ਦੇਖਦੇ ਹੋਏ, ਤਾਂ ਅੱਜ ਕੱਲ ਦੇ ਦਿਨ ਦੇ ਵਿੱਚ ਇੱਕ ਘਰ ਨੂੰ, ਨਾਰਮਲ ਘਰ ਨੂੰ, ਜਿਹੜਾ ਅੱਜ ਤੋਂ 5-10 ਸਾਲ ਪਹਿਲਾਂ ਲਿਆ ਹੋਇਆ ਹੈ, ਉਹਨੂੰ ਅਫੋਰਡ ਕਰਨਾ ਹੀ ਬਹੁਤ ਔਖਾ ਹੋ ਰਿਹਾ।
ਹੂੰ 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 ਹੂੰ
ਤੇ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਕਿ ਟੋਰਾਂਟੋ, ਵੈਨਕੂਵਰ ਦੇ ਵਿੱਚ ਪ੍ਰਾਈਸਾਂ ਜਿਹੜੀਆਂ ਅਸਮਾਨਾਂ ਨੂੰ ਛੂਹ ਰਹੀਆਂ ਆ, ਉਹ ਤਾਂ ਫਿਰ ਦੂਰ ਦੀ ਗੱਲ ਆ।
ਹੂੰ ਹੂੰ ਹੂੰ
ਜੇ ਕਿਸੇ ਨੇ ਪਿਛਲੇ 2-3 ਸਾਲਾਂ ਦੇ ਵਿੱਚ ਘਰ ਲਿਆ ਹੋਵੇ ਤਾਂ ਡੈਫੀਨਿਟਲੀ ਉਹ ਬੰਦਾ ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕਰ ਰਿਹਾ ਹੋਊਗਾ।
ਹੂੰ ਤੇ ਉੱਥੇ ਜਿਸ ਤਰ੍ਹਾਂ ਹੁਣ ਬੈਂਕ ਕਰਪਸੀ, ਜਿਹੜੇ ਕਿ ਲੋਕ ਕਰੈਪਟ ਹੋ ਰਹੇ ਆ ਕਿ ਬੈਂਕ ਨੂੰ ਕਿਤੇ ਨਾ ਕਿਸੇ ਪਾਸੇ ਉਹ ਆਪਣਾ ਖਹਿੜਾ ਛਡਾਉਣਾ ਚਾਹੁੰਦੇ ਆ ਵੀ ਹਰ ਹੀਲੇ ਵਸੀਲੇ ਅਸੀਂ ਇਸ ਘਰ ਤੋਂ ਖਹਿੜਾ ਛਡਾ ਲਈਏ।
ਹੂੰ ਹੂੰ
ਜਦੋਂ ਘਰ ਲੱਤੇ ਸੀ, ਲੋਕਾਂ ਨੇ ਇਹ ਸੋਚ ਕੇ ਲਏ ਸੀ ਕਿ ਯਾਰ ਸਾਡੀ ਇੱਕ ਵਧੀਆ ਇਨਵੈਸਟਮੈਂਟ ਹੈ, ਪੈਸਾ ਅਸੀਂ ਵਧੀਆ ਜਗ੍ਹਾ ਇਨਵੈਸਟ ਕਰ ਰਹੇ ਹਾਂ।
ਹੂੰ
ਪਰ ਚਲੋ ਸਮੇਂ ਦਾ ਚੱਕਰ ਇਦਾਂ ਦਾ ਆ ਗਿਆ ਤਾਂ ਬੜੇ ਲੋਕ ਜਿਹੜੇ ਕਿ ਹੁਣ ਉਹ ਕਹਿੰਦੇ ਸੀ ਕਰੈਪਟ ਹੋਣਾ ਜ਼ਿਆਦਾ ਸਾਨੂੰ ਵਧੀਆ ਲੱਗਦਾ ਹੈ ਕਿ ਸੁਸਾਈਡ ਹੋਣ ਤੋਂ ਚੰਗਾ ਹੈ ਕਿ ਅਸੀਂ ਬੈਂਕਰਪਸੀ ਕਰ ਲਈਏ। ਤੇ ਕ੍ਰੈਡਿਟ ਲਾਈਨਸ ਦੀ ਗੱਲ ਕਰਾਂ ਵਿੱਚ, ਕ੍ਰੈਡਿਟ ਸਕੋਰ ਇੰਨੇ ਕੁ ਜ਼ਿਆਦਾ, ਲਾਈਨਾਂ ਇੰਨੀਆਂ ਜ਼ਿਆਦਾ ਫੁੱਲ ਹੋ ਗਈਆਂ, ਲੋਕਾਂ ਕੋਲੇ ਪੈਸਾ ਨਹੀਂ ਹੈਗਾ।
ਹੂੰ
ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਬੈਂਕਰਪਸੀਆਂ ਹੋ ਰਹੀਆਂ, ਲੋਕ ਇਹ ਚੀਜ਼ ਨੂੰ ਲੈ ਕੇ ਪਿੱਛੇ ਖਹਿੜਾ ਛੁਡਾ ਰਹੇ ਆ, ਕੀ ਰਮਨ ਜੀ ਤੁਹਾਡੇ ਹਿਸਾਬ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਮਾਰਕੀਟ ਕਿਤੇ ਸਮੂਥ ਹੋਈ ਤਾਂ ਇਹਨਾਂ ਲੋਕਾਂ ਵਾਸਤੇ ਕੋਈ ਦਿੱਕਤ ਪਰੇਸ਼ਾਨੀ ਖੜੀ ਹੋਊਗੀ?
ਦੇਖੋ ਜੀ, ਮੈਨੂੰ ਇਸ ਕੰਟਰੀ ਦੇ ਵਿੱਚ ਆਇਆ ਹੋ ਗਿਆ 25 ਸਾਲ, 25 ਤੋਂ ਵੀ ਜ਼ਿਆਦਾ ਹੋ ਗਏ ਹੋਣੇ ਆ।
ਜੀ।
ਤੇ ਮੈਂ ਇਹੀ ਸੁਜੈਸਟ ਕਰੂੰਗੀ ਕਿ ਕੋਸ਼ਿਸ਼ ਕਰੋ ਸਭ ਤੋਂ ਪਹਿਲਾਂ ਕਿ ਬੈਂਕਰਪਸੀ ਨਾ ਕਰੋ।
ਜੀ।
ਜੇ ਤੁਹਾਨੂੰ ਮਾਰੀ ਦੇ ਵੀ ਬੈਂਕਰਪਸੀ ਕਰਨੀ ਪੈ ਰਹੀ ਆ ਤੇ then definitely ਆਪਣੇ ਕੋਲ ਉਸ ਚੀਜ਼ ਦਾ ਤਾਂ ਕੋਈ ਹੱਲ ਨਹੀਂ ਆ, ਪਰ ਉਹਦਾ ਇਫੈਕਟ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਤੁਸੀਂ ਆਪਣੇ
ਹੂੰ ਹੂੰ
ਬੱਚੇ ਵਿਆਹੁਣੇ ਆ ਜਾਂ ਕੁਝ ਹੋਰ ਤੁਸੀਂ ਕੋਈ ਹੋਰ ਨਵੀਂ ਇਨਵੈਸਟਮੈਂਟ ਕਰਨੀ ਆ, ਸੋ ਇਹ ਉਸ ਵੇਲੇ ਤੁਹਾਨੂੰ ਇਹਨਾਂ ਚੀਜ਼ਾਂ 'ਚ ਕਾਫੀ ਦਿੱਕਤਾਂ ਆ ਸਕਦੀਆਂ।
ਹੂੰ ਹੂੰ
ਇਹ ਮੇਰਾ ਟੌਪਿਕ ਨਹੀਂ ਆ ਬੈਂਕਰਪਸੀ the, but again ਉਹਦੇ ਨਾਲ ਰਲਦਾ ਮਿਲਦਾ ਟੌਪਿਕ ਆ। ਸੋ ਇਸ ਕਰਕੇ ਮੇਰੀ ਹੰਬਲ ਰਿਕੁਐਸਟ ਇਹੀ ਹੋਊਗੀ ਕਿ ਕੋਸ਼ਿਸ਼ ਕਰੋ ਕਿ ਬੈਂਕਰਪਸੀ ਤੁਸੀਂ ਨਾ ਕਰੋ।
ਜੀ।
ਇਹਦੇ ਨਾਲ ਨਾਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਠੀਕ ਹੋ ਸਕਦਾ ਜਾਂ ਨਹੀਂ, it all depend ਹੈ, ਸਾਰਾ ਕੁਝ ਡਿਪੈਂਡ ਕਰਦਾ ਆ ਆਪਣੇ ਇੰਟਰਸਟ ਰੇਟ ਦੇ ਉੱਤੇ।
ਹੂੰ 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 ਜੀ।
ਤਾਂ ਆਪਾਂ ਡੈਫੀਨੇਟਲੀ ਫੋਲੋ ਕਰਦੇ ਆ ਅਮਰੀਕਾ ਨੂੰ। ਜੇ ਅਮਰੀਕਾ ਦਾ ਇੰਟਰਸਟ ਰੇਟ ਡ੍ਰੌਪ ਹੁੰਦਾ ਤੇ ਆਪਣਾ ਹੋਊਗਾ, ਰਾਈਟ? ਆਪਾਂ ਉਹਨਾਂ ਤੋਂ ਥੋੜੇ ਬਿਹਾਈਂਡ ਚੱਲਦੇ ਆ।
ਹੂੰ ਹੂੰ
ਬਟ ਉਹਦੇ ਨਾਲ ਨਾਲ ਜੇ ਦੇਖਿਆ ਜਾਵੇ, ਆਈ ਮੀਨ ਮੇਰਾ ਤਾਂ ਕਾਫੀ ਜਾਣ ਆਉਣ ਲੱਗਾ ਰਹਿੰਦਾ ਆ ਅਮਰੀਕਾ ਦੇ ਵਿੱਚ, ਤੇ ਮੈਂ ਦੇਖਦੀ ਆ ਉੱਥੇ ਜਿਹੜੀਆਂ ਪ੍ਰਾਪਰਟੀਆਂ ਆ ਪਰਮਜੀਤ, ਕੰਪੇਅਰ ਟੂ ਆਪਣੇ ਇੱਥੇ ਲੋਕਾਂ ਨੇ ਅੱਡੀਆਂ ਚੁੱਕ ਚੁੱਕ ਫਾਹੇ ਲਏ ਹੋਏ ਆ ਪਿਛਲੇ 2 ਸਾਲਾਂ ਦੇ ਵਿੱਚ, 2-2 ਮਿਲੀਅਨ ਦੀਆਂ ਜਿਹੜੀਆਂ ਤੁਸੀਂ ਪ੍ਰਾਪਰਟੀਆਂ ਦੀ ਗੱਲ ਕਰਦੇ ਆ।
ਹੂੰ ਹੂੰ ਜੀ। ਹੂੰ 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 ਜੀ ਜੀ ਜੀ।
ਹੁਣ ਅੱਜ ਦੀ ਡੇਟ ਦੇ ਵਿੱਚ ਜੇ ਉਹਦਾ ਇੰਟਰਸਟ ਰੇਟ 7%, 6% ਉਹਨਾਂ ਨੂੰ ਦੇਣਾ ਪੇ ਕਰਨਾ ਪੈ ਰਿਹਾ ਹੈ, ਤਾਂ ਆਲਮੋਸਟ 16-17 ਹਜ਼ਾਰ ਡਾਲਰ ਕਿਸ਼ਤ ਬਣਦੀ ਆ।
ਜੀ। ਬਹੁਤ ਜ਼ਿਆਦਾ ਨਹੀਂ ਕਰ ਸਕਦੇ।
ਨਾਰਮਲ ਬੰਦਾ ਤਾਂ ਉਹਨੂੰ ਅਫੋਰਡ ਨਹੀਂ ਕਰ ਪਾਊ, ਠੀਕ ਆ?
ਹੂੰ
ਤੇ ਜੇ ਆਪਾਂ ਕੰਪੇਅਰ ਕਰੀਏ ਅਮਰੀਕਾ ਨੂੰ, ਅਮਰੀਕਾ ਦੇ ਡੈਫੀਨਿਟਲੀ ਜੇ ਤੁਸੀਂ 4 ਲੱਖ ਦੀ, 5 ਲੱਖ ਦੀ ਵਧੀਆ ਤੋਂ ਵਧੀਆ ਪ੍ਰਾਪਰਟੀ ਲੈਂਦੇ ਹੋ, 4500 ਤੋਂ 5000 ਸਕੁਅਰ ਫੁੱਟ, ਜੇ ਤੁਸੀਂ ਉਹਦਾ 20% ਡਾਊਨ ਵੀ ਦਿੰਦੇ ਆ, ਫਿਰ ਵੀ ਤੁਹਾਡੀ ਮੋਰਗੇਜ ਜਿਹੜੀ ਆ 3.5 ਤੋਂ 4 ਲੱਖ ਦੇ ਵਿੱਚ ਵਿੱਚ ਬਣਦੀ ਆ।
ਹੂੰ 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 ਜੀ। ਹੂੰ ਹੂੰ ਹੂੰ
ਕੰਪੇਅਰ ਟੂ ਜੇ ਅਮਰੀਕਾ ਦਾ ਅੱਜ ਦੀ ਡੇਟ ਦੇ ਵਿੱਚ ਇੰਟਰਸਟ ਰੇਟ 8% ਵੀ ਆ, 9% ਵੀ ਆ, ਫਿਰ ਵੀ ਉਹਨਾਂ ਦੀ ਕਿਸ਼ਤ ਆਪਣੇ ਜਿੰਨੀ ਨਹੀਂ ਬਣੂਗੀ।
ਹੂੰ
ਕਹਿਣ ਦਾ ਮਤਲਬ 16-17 ਹਜ਼ਾਰ ਡਾਲਰ ਨਹੀਂ ਬਣੂਗੀ, ਉਹਨਾਂ ਦੀ ਕਿਸ਼ਤ ਫਿਰ ਵੀ 6000 ਬਣ ਜੂਗੀ ਜ਼ਿਆਦਾ ਤੋਂ ਜ਼ਿਆਦਾ।
ਹੂੰ ਹੂੰ
ਪਰ ਅਮਰੀਕਾ ਦੀ ਅਫੋਰਡੇਬਿਲਟੀ ਆਪਣੇ ਨਾਲੋਂ ਬਹੁਤ ਵਧੀਆ ਆ। ਸੋ ਆਪਾਂ ਉਸ ਦੇਸ਼ ਦੀ ਰੀਸ ਨਾ ਕਰਦੇ ਹੋਏ ਆਪਣੀ ਚਾਦਰ ਦੇਖ ਕੇ ਪੈਰ ਪਸਾਰੀਏ ਤਾਂ ਉਹਦੇ ਨਾਲ ਦੀ ਰੀਸ ਕੋਈ ਨਹੀਂ।
ਹੂੰ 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 ਤੇ ਰਮਨ ਜੀ, ਜਿਵੇਂ ਹੁਣ ਅੱਜ ਇੰਟਰਸਟ ਰੇਟ ਜਿੱਥੇ ਬੈਂਕ ਆਫ ਕੈਨੇਡਾ ਨੇ ਘਟਾ ਦਿੱਤਾ, ਥੋੜਾ ਜਿਹਾ ਘਟਾ ਦਿੱਤਾ, ਤੇ ਕੀ ਲੱਗਦਾ, ਇਸ ਤੋਂ ਪਹਿਲਾਂ ਜਦੋਂ ਰੇਟ ਘਟੇ ਸੀ ਤਾਂ ਮਾਰਕੀਟ ਦੇ ਵਿੱਚ ਇੱਕ ਹਲਚਲ ਜੀ ਪੈ ਗਈ ਸੀ ਕਿ ਹੁਣ ਉਹ ਘਰ ਲੋਕ ਫਟਾਫਟ ਫੇਰ ਖਰੀਦਣਗੇ ਜਾਂ ਕਲੋਜ਼ਿੰਗਾਂ ਛੇਤੀ ਕਰਾ ਲੈਣਗੇ ਜਾਂ ਇਦਾਂ ਦਾ।
ਹੂੰ ਹੂੰ
ਹੁਣ ਤੁਹਾਡੇ ਹਿਸਾਬ ਨਾਲ ਜਿਹੜਾ ਇਹ ਇੰਟਰਸਟ ਰੇਟ ਅੱਜ ਘਟਿਆ, ਇਹਦੇ ਨਾਲ real estate ਮਾਰਕੀਟ ਦੇ ਵਿੱਚ ਕੀ ਫਾਇਦਾ ਹੋਊਗਾ?
ਦੇਖੋ ਜੀ, ਬੜੇ ਰੀਅਲਟਰ ਇਹੋ ਜਿਹੇ ਆ ਜਿਹੜੇ ਅੱਜ ਦੇ ਦਿਨ ਦੇ ਵਿੱਚ ਪਾਰਟੀ ਕਰ ਰਹੇ ਆ ਕਿ 0.25 ਇੰਟਰਸਟ ਰੇਟ ਡ੍ਰੌਪ ਹੋਇਆ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਕਿ ਠੀਕ ਆ, ਪਾਰਟੀ ਦਾ ਟਾਈਮ ਆ, let's do party, ਕਿ ਆਉਣ ਵਾਲੇ ਸਮੇਂ ਦੇ ਵਿੱਚ ਧੜਾ ਧੜੀ ਫੇਰ ਲੱਗ ਜੂਗੀ।
ਹੂੰ ਹੂੰ ਜੀ। ਜੀ।
ਠੀਕ ਆ ਜੀ। ਅਗੇਨ ਮੈਂ ਆਪਣੇ ਆਪ ਨੂੰ ਉਹਨਾਂ ਲੋਕਾਂ ਦੇ ਸ਼ੂਜ਼ ਦੇ ਵਿੱਚ ਰੱਖ ਕੇ ਇਹ ਗੱਲ ਕਰਦੀ ਆ ਕਿ ਅਗੇਨ ਆਪਣੀ ਚਾਦਰ ਦੇਖ ਕੇ ਪੈਰ ਪਸਾਰਿਓ, ਠੀਕ ਆ?
ਹੂੰ ਹੂੰ ਜੀ।
ਰੀਅਲਟਰਸ ਦਾ ਕੰਮ ਆ ਤੁਹਾਨੂੰ ਘਰ ਵੇਚਣਾ, ਪਰ ਅਗੇਨ ਤੁਸੀਂ ਉਸ ਰੀਅਲਟਰ ਬਾਰੇ ਪਹਿਲਾਂ ਪੂਰੀ
ਹੂੰ ਹੂੰ
ਜਾਣਕਾਰੀ, ਹਾਂ, ਉਹ ਇਨਫੋਰਮੇਸ਼ਨ ਲਿਓ।
ਤੁਹਾਡੇ ਕੋਲ।
ਠੀਕ ਆ, ਹਾਂਜੀ, ਨਹੀਂ, ਮੇਰੇ ਕੋਲ ਨਹੀਂ, ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ, ਤੁਸੀਂ ਰੀਕੋ ਤੇ ਜਾ ਕੇ ਵੀ ਦੇਖ ਸਕਦੇ ਹੋ ਉਸ ਰੀਅਲਟਰ ਬਾਰੇ, ਠੀਕ ਆ। ਜਿੱਥੇ ਤੁਸੀਂ ਗੱਲ ਕਰਦੇ ਕਿ ਅੱਜ 0.25 ਇੰਟਰਸਟ ਰੇਟ ਘਟਿਆ ਵਾ, ਕੀ ਉਹਦੇ ਨਾਲ ਮਾਰਾਮਾਰੀ ਸ਼ੁਰੂ ਹੋ ਜੂਗੀ? ਬਿਲਕੁਲ ਨਹੀਂ।
ਹੂੰ ਹੂੰ
ਇਹ ਝੂਠੀ ਖਬਰ ਆ ਕਿ ਮਾਰਾਮਾਰੀ ਫੇਰ ਸ਼ੁਰੂ ਹੋ ਜੂਗੀ। ਘੱਟ ਤੋਂ ਘੱਟ ਆਉਣ ਵਾਲੇ ਸਾਲ ਤੱਕ, next year near about elections ਦੇ ਟਾਈਮ ਤੱਕ ਇਹੋ ਜਿਹਾ ਕੁਝ ਨਹੀਂ ਹੋਣਾ।
ਹੂੰ ਹੂੰ
ਤੇ ਜੇ ਕੋਈ ਤੁਹਾਨੂੰ ਕਹਿ ਰਿਹਾ ਆ ਕਿ ਹਾਂਜੀ, ਇੰਟਰਸਟ ਰੇਟ ਡ੍ਰੌਪ ਹੋਣੇ ਸ਼ੁਰੂ ਹੋ ਗਏ, move on, move on, move on, again ਤੁਸੀਂ ਆਪਣੇ ਫਾਈਨੈਂਸ਼ੀਅਲਸ ਦੇਖੇ ਤੋਂ ਬਿਨਾ ਮੂਵ ਔਨ ਨਾ ਹੋਇਓ।
ਹੂੰ ਹੂੰ
ਰੀਅਲਟਰ ਨੇ ਤੁਹਾਨੂੰ ਪੇਪਰ ਵਰਕ ਸਾਈਨ ਕਰਾਉਣੇ ਆ, ਇਨ ਦੀ ਐਂਡ ਦੇ ਵਿੱਚ ਕਿਸ਼ਤਾਂ ਤਾਂ ਤੁਸੀਂ ਪੇ ਕਰਨੀਆਂ ਆ।
ਹੂੰ ਹੂੰ
ਸੋ ਬੜਾ ਸੋਚ ਸਮਝ ਕੇ ਸਟੈਪ ਲੈਣਾ ਚਾਹੀਦਾ ਮੇਰੇ ਖਿਆਲ ਨਾਲ।
ਬਿਲਕੁਲ ਹੈ, ਕਿਉਂਕਿ ਦੇਖੋ ਜੀ, ਚਾਹੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਅਮਰੀਕਾ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੋਕਾਂ ਦੀ ਹਮੇਸ਼ਾ ਇਹ ਗੱਲ ਮੈਂ ਸੁਣਦਾ ਹੁੰਦਾ ਕਿ ਆਪਾਂ ਕੈਨੇਡਾ ਤੋਂ ਜਾ ਕੇ ਅਮਰੀਕਾ ਸ਼ਿਫਟ ਹੋ ਜਾਂਦੇ ਹਾਂ, ਉੱਥੇ ਘਰ ਲੈਣਾ ਬੜਾ ਸੌਖਾ, ਉੱਥੇ 1.5 ਲੱਖ ਡਾਲਰ ਦਾ ਘਰ ਬਣ ਜਾਂਦਾ, ਲੱਖ ਡਾਲਰ ਦਾ ਬਣ ਜਾਂਦਾ। ਆਪਣੇ ਆਪਣੇ ਇੱਕ ਸਵਾਲ ਹਰੇਕ ਬੰਦੇ ਦੇ ਜ਼ਿਹਨ 'ਚ ਹੁੰਦੇ ਆ। ਤਾਂ ਹੁਣ ਉਹ ਜਿਵੇਂ ਤੁਸੀਂ ਹੁਣ ਇਹਦਾ ਤੱਥ ਤਾਂ ਕੱਢ ਕੇ ਦੱਸ ਹੀ ਦਿੱਤਾ ਕਿ ਅਮਰੀਕਾ ਦਾ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਅਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰਨਾ। ਪਰ ਅੱਜ ਦੀ ਡੇਟ ਦੇ ਵਿੱਚ ਮੈਂ ਅੱਜ ਇਹ ਸਪੈਸ਼ਲ ਸ਼ੋਅ ਇਸੇ ਕਰਕੇ ਕਰ ਰਿਹਾ ਕਿ ਅੱਜ ਇੰਟਰਸਟ ਰੇਟ ਘਟਿਆ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵੱਡਾ ਇੱਕ ਬੂਮ ਦਿੱਤਾ ਜਾ ਰਿਹਾ ਇਸ ਚੀਜ਼ ਨੂੰ ਲੈ ਕੇ ਕਿ ਕੈਨੇਡਾ ਦੇ ਵਿੱਚ ਘਰ ਬੜੇ ਸਸਤੇ ਹੋ ਗਏ ਜੀ, ਹੁਣ ਲੋਕ ਘਰ ਖਰੀਦਣਗੇ ਜੀ, ਤੁਸੀਂ ਵੀ ਹੋ ਜਾਓ ਤਿਆਰ ਘਰ ਖਰੀਦਣ ਵਾਸਤੇ। ਸੋ ਕਿਤੇ ਨਾ ਕਿਤੇ ਜਦੋਂ ਅਵੇਅਰਨੈਸ ਦੀ ਗੱਲ ਹੁੰਦੀ ਹੈ ਰਮਨ ਜੀ, ਤਾਂ ਅਸੀਂ ਹਮੇਸ਼ਾ ਸੋਚਦੇ ਨੇ ਜੇ ਕਿਸੇ ਨੂੰ ਆਪਾਂ ਚੰਗੀ ਸਲਾਹ ਦੇ ਦਈਏ ਤਾਂ ਉਹਦਾ ਕਿਤੇ ਨਾ ਕਿਤੇ ਭਲਾ ਹੋ ਜਾਏ, ਪਰ ਕਿਸੇ ਨੂੰ ਮਾੜੀ ਸਲਾਹ ਨਾ ਦਿਓ।
ਬਿਲਕੁਲ ਜੀ।
ਤਾਂ ਹੁਣ ਜਦੋਂ ਆਪਾਂ ਵੱਡੇ ਘਰਾਂ ਤੋਂ ਲੈ ਕੇ ਹੁਣ ਛੋਟੇ ਘਰਾਂ ਵਾਲੇ ਪਾਸੇ ਚੱਲ ਜਾਈਏ, ਜਾਂ ਵੱਡੇ ਜਿਹੜੇ ਹੁਣ 1.5 ਤੋਂ 2 ਮਿਲੀਅਨ ਦਾ ਜਿਨ੍ਹਾਂ ਨੇ ਘਰ ਲਿੱਤਾ ਹੋਇਆ, ਇੰਨੇ ਕੁ ਇੰਟਰਸਟ ਰੇਟ ਘਟਣ ਨਾਲ ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਕੋਈ ਵੱਡਾ ਫਾਇਦਾ ਹੋਊਗਾ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮੈਂ ਇਹੀ ਕਹੂੰਗੀ, ਜੇ ਕਿਸੇ ਨੇ 1.5-2 ਮਿਲੀਅਨ ਤੱਕ ਦਾ ਘਰ ਲਿਆ ਹੋਇਆ, ਵੱਧ ਤੋਂ ਵੱਧ 0.25 ਡ੍ਰੌਪ ਹੋਣ ਨਾਲ $50 ਤੁਹਾਡੀ ਕਿਸ਼ਤ 'ਚ ਫਰਕ ਪੈ ਜਾਊਗਾ, $75 ਪੈ ਜਾਊਗਾ।
ਹੂੰ
Again, it's not helpful. ਤੇ ਮੈਂ ਇਸੇ ਕਰਕੇ ਕਹਿੰਨੀ ਆ ਕਿ ਅਜੇ ਜੇ ਤੁਸੀਂ ਵੇਟ ਕਰ ਸਕਦੇ ਹੋ ਤਾਂ ਵੇਟ ਕਰੋ, ਜੇ ਨਹੀਂ ਕਰ ਸਕਦੇ, definitely first time home buyers ਵਾਸਤੇ ਇਹ ਸੁਨਹਿਰਾ ਮੌਕਾ ਆ। ਉਹ ਇਸ ਕਰਕੇ ਕਿ ਮਾਰਕੀਟ ਇਸ ਵੇਲੇ ਬਿਲਕੁਲ ਆਪਣੇ ਬਾਟਮ ਪੀਕ ਦੇ ਉੱਤੇ ਆ।
ਹੂੰ
ਠੀਕ ਆ। ਸੋ ਜੇ ਤੁਹਾਡੇ ਕੋਲ ਡਾਊਨ ਪੇਮੈਂਟ ਲਈ ਪੈਸੇ ਹੈ, ਤੁਹਾਡੀਆਂ ਜੌਬਸ ਵਧੀਆ ਸਿਕਿਉਰਡ ਆ, ਤਾਂ ਡੈਫੀਨੇਟਲੀ ਤੁਸੀਂ ਉਧਰਲੇ ਪਾਸੇ ਨੂੰ ਵੀ ਜਾ ਸਕਦੇ ਹੋ, ਤੁਸੀਂ ਪ੍ਰਾਪਰਟੀ ਲੈ ਸਕਦੇ ਹੋ।
ਹੂੰ ਹੂੰ
But again, first time home buyer ਨੂੰ ਨਾ ਤਾਂ ਮੈਂ ਕਦੀ ਇਹ ਰਿਕਮੈਂਡ ਕਰਦੀ ਆ। ਅੱਜ ਹੀ ਮੈਂ ਕਿਸੇ ਨੂੰ ਪ੍ਰਾਪਰਟੀ ਦਿਖਾ ਰਹੀ ਸੀਗੀ, ਤਾਂ ਉਹਦੇ ਵਿੱਚ ਆਪਾਂ ਨੂੰ ਫਰਸਟ ਟਾਈਮ ਹੋਮ ਬਾਇਰ ਕਈ ਵਾਰੀ ਕਹਿ ਦਿੰਦੇ ਨੇ ਕਿ ਕੋਈ ਨਾ, ਇਹ ਘਰ ਥੋੜਾ ਵੀਅਰ ਐਂਡ ਟੀਅਰ ਹੋਇਆ ਹੋਇਆ ਤੇ ਚਲੋ ਆਪਾਂ ਇਹਦੇ ਵਾਸਤੇ ਚਲੇ ਜਾਂਦੇ ਆ।
ਜੀ। ਹੂੰ ਹੂੰ ਹੂੰ
ਮੈਂ ਇੱਕ ਹੱਥ ਜੋੜ ਕੇ ਫਰਸਟ ਟਾਈਮ ਹੋਮ ਬਾਇਰਸ ਨੂੰ ਇਹ ਰਿਕੁਐਸਟ ਕਰਦੀ ਆ, ਜਿਹੜੇ ਘਰ ਦੇ ਵਿੱਚ ਕੰਮ ਹੋਣ ਵਾਲਾ ਹੋਵੇ ਨਾ, ਅਸੀਂ ਅੱਜ ਕੈਨੇਡਾ ਦੇ ਵਿੱਚ ਆਇਆਂ ਨੂੰ ਸਾਨੂੰ 25-30 ਸਾਲ ਹੋ ਗਏ ਆ ਤੇ ਮੇਰੇ ਖਿਆਲ ਨਾਲ ਮੈਂ ਅੱਜ ਵੀ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਸਿੱਖ ਰਹੀ ਹਾਂ।
ਹੂੰ ਹੂੰ ਹੂੰ
ਤੇ ਮੇਰਾ ਇਹੀ ਮੈਸੇਜ ਆ ਸਾਰਿਆਂ ਨੂੰ, ਫਸਟ ਟਾਈਮ ਬਾਇਰਸ ਨੂੰ ਵੀ ਕਦੀ ਵੀ ਘਰ ਜਿਹਦੇ ਵਿੱਚ ਕੰਮ ਹੋਣ ਵਾਲਾ ਹੋਵੇ, ਫਸਟ ਟਾਈਮ ਹੋਮ ਬਾਇਰ ਬਣ ਕੇ ਉਹ ਘਰ ਨਾ ਲਿਓ। ਬੇਸ਼ੱਕ ਤੁਸੀਂ ਛੋਟਾ ਘਰ ਲੈ ਲਓ ਤੇ ਸੈਕਿੰਡ ਟਾਈਮ ਜਦੋਂ ਜੰਪ ਮਾਰਨਾ ਹੈ, ਡੀਟੈਚ ਪ੍ਰਾਪਰਟੀ ਤੁਹਾਨੂੰ ਕਿਤੇ ਦਿਖ ਰਹੀ ਹੈ ਜਿਹਦੇ ਵਿੱਚ ਕੰਸਟਰਕਸ਼ਨ ਕੰਮ ਹੋਣ ਵਾਲਾ ਆ, ਤੇ ਤੁਸੀਂ ਸੈਕਿੰਡ ਟਾਈਮ ਉਸ ਪ੍ਰਾਪਰਟੀ ਵਾਸਤੇ ਮੂਵ ਔਨ ਕਰ ਜਿਓ, ਪਰ ਫਸਟ ਟਾਈਮ ਹੋਮ ਬਾਇਰ ਮੈਂ ਹਾਈਲੀ ਰਿਕਮੈਂਡ ਕਰੂੰਗੀ ਕਿ ਇੱਧਰਲੇ ਪਾਸਿਆਂ ਨੂੰ ਨਾ ਜਾਇਓ।
ਤੇ ਉੱਥੇ ਹੀ ਰਮਨ ਜੀ, ਸਾਡੇ ਇੱਕ ਦੋਸਤ ਹੈ ਜੀ, ਉਹਨਾਂ ਨੇ ਇੱਕ ਕੌਂਡੋ ਬੁੱਕ ਕੀਤਾ। ਹੁਣ ਨਾਰਮਲੀ ਇਸ ਤਰ੍ਹਾਂ ਦਾ ਇੱਕ ਦੌਰ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੱਕ ਬਿਊਟੀ ਸੀ ਸਾਡੇ ਮੁਲਕ ਦੀ, ਖਾਸ ਕਰਕੇ ਬਰੈਂਪਟਨ ਦੇ ਵਿੱਚ ਕਹਿੰਦੇ ਹੁੰਦੇ ਸੀ ਯਾਰ ਵੀ ਉਹ ਸਾਡੀਆਂ ਟੇਪਰ ਛੱਤਾਂ ਵਾਲੇ ਘਰ ਆ ਇੱਥੇ, ਬਾਹਰ ਜਦੋਂ ਸਨੋ ਪੈਂਦੀ ਹੈ ਤਾਂ ਟੇਪਰ ਛੱਤਾਂ ਥੱਲੇ, ਪਰ ਹੁਣ ਅਸਮਾਨ ਚੁੰਮਦੀਆਂ ਇਮਾਰਤਾਂ ਜਿਹੜੀਆਂ ਹੌਲੀ ਹੌਲੀ ਬਣਨੀਆਂ ਸ਼ੁਰੂ ਹੋ ਗਈਆਂ। ਤਾਂ ਕੀ ਹੁਣ ਜੇ ਦੇਖਿਆ ਜਾਵੇ, ਜਿਹੜੇ ਜੋ ਪ੍ਰਾਈਸ ਅੱਜ ਉੱਥੇ ਚੱਲ ਰਹੇ ਆ ਜਾਂ ਜਿਵੇਂ ਦੇ ਵੀ ਆ, ਕਿ ਉੱਥੇ ਪੈਸਾ ਇਨਵੈਸਟ ਕਰਨਾ ਜ਼ਿਆਦਾ ਸੇਫ ਹੈ ਜਾਂ ਫਿਰ ਇੱਕ ਨਾਰਮਲੀ ਆਪਣਾ ਇੱਕ ਸਿੰਪਲ ਆਪਣਾ ਘਰ ਲੈਣਾ ਜ਼ਿਆਦਾ ਸੇਫ ਹੈ?
ਅਗੇਨ, ਇਹ ਸਭ ਕੁਝ ਪਰਮਜੀਤ ਡਿਪੈਂਡ ਕਰਦਾ ਆ।
ਨਹੀਂ, ਡਿਪੈਂਡ, ਮੈਂ ਗੱਲ ਡਿਪੈਂਡ ਤੁਹਾਡੇ ਬਜਟ ਤੇ ਕਰਦਾ, ਲੇਕਿਨ ਮੈਂ ਭਵਿੱਖ ਦੀ ਪਲਾਨ ਦੱਸ ਰਿਹਾ।
ਬਜਟ, ਭਵਿੱਖ ਦੀ ਪਲੈਨਿੰਗ ਦੇ ਵਿੱਚ ਵੀ ਹੁਣ ਦੇਖੋ, ਜਿਵੇਂ ਹਰ ਇੱਕ ਚੀਜ਼ ਦੀ ਬਾਹਰ ਕੀਮਤ ਵਧੀ ਹੋਈ ਆ, ਜਿਹੜੇ ਬਿਲਡਰਸ ਆ, ਕਈ ਬਿਲਡਰਸ ਨੇ ਤਾਂ ਬੈਂਕਰਪਸੀ ਕੀਤੀ ਹੋਈ ਆ, ਠੀਕ ਆ, ਬੈਂਕਰਪਸੀ ਉਹਨਾਂ ਡਿਕਲੇਅਰ ਕੀਤੀ ਹੋਈ ਤੇ ਬੜੇ ਹੀ ਭੈਣ ਭਰਾਵਾਂ ਦਾ ਪੈਸਾ ਵੀ ਫਸਿਆ ਹੋਇਆ।
ਹੂੰ ਹੂੰ
ਜੇ ਮੈਂ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਇਹ ਕਹਿ ਦੇਵਾਂ ਕਿ ਠੀਕ ਆ, ਤੁਸੀਂ ਵੱਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ ਆਪਣਾ ਘਰ ਬਣਾ ਲਓ, ਰਾਈਟ, ਤਾਂ ਉਹ ਵੀ ਮੇਰੇ ਖਿਆਲ ਨਾਲ ਸਹੀ ਨਹੀਂ ਹੋਊਗਾ।
ਹੂੰ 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 ਹੂੰ
ਸੋ ਅਗੇਨ, ਜੋ ਅੱਜ ਕੱਲ ਦੌਰ ਚੱਲ ਰਿਹਾ ਆ, ਉਹ ਦੌਰ ਨੂੰ ਦੇਖਦੇ ਹੋਏ ਤਾਂ ਮੇਰੇ ਖਿਆਲ ਨਾਲ ਟਾਈਮ ਨੂੰ ਦੇਖਦੇ ਹੋਏ ਹੀ ਕੋਈ ਐਕਸ਼ਨ ਲੈਣਾ ਚਾਹੀਦਾ ਆ, ਉਹ ਤੋਂ ਬਿਨਾਂ ਨਹੀਂ।
ਤੇ ਰਮਨ ਜੀ, ਜਿਵੇਂ ਹੁਣ ਖਾਸ ਕਰਕੇ ਜਿਹੜੇ ਨਵੇਂ ਲੋਕ ਨੇ, ਜਿਵੇਂ ਤੁਸੀਂ ਉਹਨਾਂ ਨੂੰ ਖੈਰ ਸਿੱਖਿਆ ਦਿੱਤੀ ਤਾਂ ਹੈ, ਕਿਸੇ ਨਵੇਂ ਲੋਕ ਨੇ, ਕਿਸੇ ਨਵੇਂ ਸਟੂਡੈਂਟ ਭੈਣ ਭਰਾ ਨੇ ਕਿਸੇ ਨੇ, ਜਾਂ ਫਿਰ ਕੋਈ ਨਵਾਂ PR ਇੱਥੇ ਹੋ ਕੇ ਆਇਆ, ਉਹ ਕਹਿੰਦਾ ਵੀ ਘਰ ਮੈਂ ਲੈਣਾ ਹੈ, ਘਰ ਲੈਣ ਵਾਸਤੇ ਉਹਨੂੰ ਫਸਟ ਆਫ ਆਲ ਕੀ ਪਹਿਲਾ ਸਟੈਪ ਚੱਕਣਾ ਚਾਹੀਦਾ, ਕਿਸ ਤਰ੍ਹਾਂ ਦੀ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਜਿਸ ਨਾਲ ਕਿ, ਕਿਉਂਕਿ ਦੇਖੋ real estate ਨਾਲ ਰਿਲੇਟਡ ਕੋਈ ਵੀ ਬੰਦਾ, ਦੇਖੋ ਕੋਈ ਵੀ ਕੰਮ ਦੀ ਗੱਲ ਕਰੀਏ, ਜਦੋਂ ਉਹਨਾਂ ਕੋਲ ਨਵਾਂ ਬੰਦਾ ਆਉਂਦਾ, ਉਹ ਨਹੀਂ ਚਾਹੁੰਦੇ ਕਿ ਉਹ ਸਾਡੇ ਕੰਪਨੀ ਚੋਂ ਜਾਂ ਘਰ ਚੋਂ, ਦੁਕਾਨ ਚੋਂ ਬਾਹਰ ਜਾਵੇ।
ਹੂੰ ਹੂੰ ਹੂੰ
ਉਹ ਹਰੇਕ ਨੂੰ ਸੰਭਾਲ ਕੇ ਕੋਸ਼ਿਸ਼ ਕਰਦੇ ਆ।
ਜੀ।
ਤਾਂ ਤੁਹਾਡੇ ਹਿਸਾਬ ਨਾਲ, ਤੁਹਾਡਾ ਆਪਣਾ ਇੰਨਾ ਇੰਨਾ ਲੰਬਾ ਇੱਕ ਐਕਸਪੀਰੀਅੰਸ ਹੈ, ਕੀ ਲੱਗਦਾ ਹੈ ਕਿ ਉਹਨੂੰ ਕੀ ਇਸ ਦੇ ਉੱਪਰ ਪਹਿਲਾ ਸਟੈਪ ਕੀ ਚੁੱਕਣਾ ਚਾਹੀਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾ ਸਟੈਪ ਤਾਂ ਇਹ ਚੱਕਣਾ ਚਾਹੀਦਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਕਿ ਉਸ ਰੀਅਲਟਰ ਦੀ ਪਰਖ ਕਰੋ ਕਿ ਉਹ ਸਰਟੀਫਾਈਡ ਰੀਅਲਟਰ ਹੈਗਾ ਆ ਓਨਟਾਰੀਓ 'ਚ ਜਾਂ ਕੈਨੇਡਾ 'ਚ ਕਿਤੇ ਵੀ ਉਹਦੇ ਕੋਲ ਲਾਇਸੈਂਸ ਹੈਗਾ ਆ to deliver the real estate, ਠੀਕ ਆ।
ਹੂੰ ਹੂੰ ਹੂੰ
ਸੈਕਿੰਡ ਆਫ ਆਲ, ਤੁਸੀਂ ਉਸ ਬੰਦੇ ਦੀ ਨੌਲੇਜ ਪਰਖੋ ਕਿ ਉਹਦੇ ਕੋਲ ਕਿੰਨੀ ਨੌਲੇਜ ਆ, ਉਹਨੇ ਕਿੰਨੀਆਂ ਪ੍ਰਾਪਰਟੀਆਂ ਅੱਜ ਤੱਕ ਵੇਚੀਆਂ ਹੋਈਆਂ ਆ।
ਹੂੰ ਹੂੰ ਜੀ
ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਨਾਲ ਬਹੁਤ ਮੈਟਰ ਕਰਦੀਆਂ being a first time home buyer ਜਾਂ ਬੀਇੰਗ ਅ ਸਟੂਡੈਂਟ।
ਜੀ
ਜਿਹੜਾ ਸਟੂਡੈਂਟ ਹੁੰਦਾ ਆ, ਜਦੋਂ ਉਹਨੂੰ ਨਵੀਂ ਨਵੀਂ PR ਮਿਲਦੀ ਆ, ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ ਹੈ ਕਿ ਇਸ ਕੰਟਰੀ ਦੇ ਵਿੱਚ ਅਸੀਂ ਆਪਣਾ ਘਰ ਲੈਣਾ, ਤੇ ਉਹ ਜਦੋਂ ਹੀ PR ਹੁੰਦਾ, ਉਹ ਆਪਣੀ ਹੰਟ ਸਟਾਰਟ ਕਰ ਦਿੰਦਾ ਆ, ਠੀਕ ਆ, ਪਹਿਲਾਂ ਘਰ ਦੇਖਣ ਵਾਸਤੇ ਸ਼ੁਰੂ ਹੋ ਜਾਂਦਾ ਆ।
ਹੂੰ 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 ਹੂੰ
ਤਾਂ ਸਭ ਤੋਂ ਪਹਿਲਾਂ ਅਗੇਨ ਰੀਅਲਟਰ ਦੇ ਬਾਰੇ ਪਰਖ ਕਰੋ। ਉਸ ਤੋਂ ਬਾਅਦ ਜਿਹੜੀਆਂ ਡੀਟੇਲਸ ਨੇ ਕਿ ਜਦੋਂ ਆਪਾਂ ਘਰ ਲੈਣਾ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਿਸੇ ਵੀ ਬੈਂਕ, ABC bank, ਜੋ ਵੀ ਤੁਸੀਂ ਡੀਲ ਕਰਦੇ ਹੋ, ਉਹਨਾਂ ਦੇ ਕੋਲ ਜਾ ਕੇ ਆਪਣਾ ਪੋਰਟਫੋਲੀਓ ਉਹਨਾਂ ਨੂੰ ਦਿਖਾਓ।
ਹੂੰ
ਉਹਨਾਂ ਨੂੰ ਦੱਸੋ ਕਿ ਅਸੀਂ ਫਸਟ ਟਾਈਮ ਹੋਮ ਬਾਇਰ ਆ, ਸਾਡੇ ਕੋਲ ਇੰਨੇ ਕੁ ਫੰਡਸ ਬੈਂਕ ਦੇ ਵਿੱਚ ਪਏ ਹੋਏ ਆ, ਅਸੀਂ ਰੀਸੈਂਟਲੀ PR ਹੋਏ ਆ।
ਜੀ।
ਤਾਂ ਉਹ ਦੇਖਦੇ ਹੋਏ ਉਹ ਤੁਹਾਨੂੰ ਦੱਸ ਸਕਦੇ ਆ, it's free of cost. ਉਹ ਦੇਖਦੇ ਹੋਏ ਬੈਂਕ ਤੁਹਾਨੂੰ ਦੱਸ ਸਕਦੀ ਕਿ ਤੁਸੀਂ ਇੰਨੇ ਕੁ ਪੈਸਿਆਂ ਲਈ ਐਲੀਜੀਬਲ ਹੋ ਘਰ ਲੈਣ ਵਾਸਤੇ। ਤੇ ਉਸ ਤੋਂ ਬਾਅਦ ਤੁਹਾਡਾ ਕੰਮ ਆ ਕਿ ਤੁਸੀਂ ਆਪਣਾ ਰੀਅਲਟਰ, ਆਪਣੀ ਪਸੰਦੀਦਾ ਰੀਅਲਟਰ ਜਿਹੜਾ ਉਹ ਚੁਣੋ।
ਜੀ, ਸੋ ਬਿਲਕੁਲ ਜੀ, ਸੋ ਰਮਨ ਭੁੱਲਰ ਜੀ ਦਾ ਨੰਬਰ ਵੀ ਜਿੱਥੇ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ। ਤੁਸੀਂ ਵੀ ਕੋਈ ਜਾਣਕਾਰੀ ਇਹਨਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ। ਪਰ ਹੁਣ ਅਗੇਨ ਇੱਕ ਸਵਾਲ ਮੇਰਾ ਹੋਰ ਜਿਹੜਾ ਹੈ ਕਿ ਇੰਟਰਸਟ ਰੇਟ ਨੂੰ ਲੈ ਕੇ ਹੀ ਹੈ ਕਿ ਅੱਜ ਇੰਟਰਸਟ ਰੇਟ ਦਾ ਤੁਸੀਂ ਵੈਸੇ ਬਰੀਫ 'ਚ ਤਾਂ ਸਾਰਾ ਕੁਝ ਦੱਸ ਹੀ ਦਿੱਤਾ।
ਜੀ।
ਤਾਂ ਕੀ ਰਮਨ ਜੀ, ਜੇ ਅੱਜ ਮੰਨ ਲਓ ਮੈਂ ਘਰ ਖਰੀਦਣਾ, ਤੁਹਾਡੇ ਨਾਲ ਸੰਪਰਕ ਕਰਾਂ, ਤਾਂ ਮੇਰੀ ਘੱਟੋ ਘੱਟ ਕਿੰਨੀ ਕੁ ਕਹਿ ਲਓ ਜੀ ਵੈਲਿਊ ਮੇਰੇ ਕੋਲ ਹੋਣੀ ਚਾਹੀਦੀ ਹੈ ਜਿਸ ਨਾਲ ਮੈਂ ਇੱਕ ਅੱਛਾ ਘਰ ਲੈ ਕੇ ਇੱਕ ਅੱਛੀ ਜ਼ਿੰਦਗੀ ਬਤੀਤ ਕਰ ਸਕਦਾ?
ਅਗੇਨ ਤੁਸੀਂ ਉਹ ਪਹਿਲੇ ਵਾਲਾ ਕੁਐਸਚਨ ਥੋੜਾ ਜਿਹਾ ਰਿਪੀਟਡ ਹੋ ਗਿਆ, ਤਾਂ ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਪਰਮਜੀਤ, ਇਹ ਡਿਪੈਂਡ ਕਰਦਾ ਹੈ ਕਿ ਤੁਹਾਡੇ ਕੋਲ ਸੇਵਿੰਗ ਕਿੰਨੀ ਆ।
ਹੂੰ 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 ਜੀ।
ਸੇਵਿੰਗ ਇੱਕ ਆ, ਉਹਦੇ ਨਾਲ ਨਾਲ ਤੁਹਾਡੀ ਜੌਬ ਕਿੰਨੀ ਸਿਕਿਉਰ ਆ, ਰਾਈਟ?
ਜੀ।
ਤੁਸੀਂ ਲੱਖ 1.5 ਲੱਖ ਡਾਲਰ ਦੀ ਈਅਰਲੀ ਇਨਕਮ ਬਣਾਉਂਦੇ ਹੋ ਤੇ ਉਹਦੇ ਅਕੋਰਡਿੰਗਲੀ ਜੇ ਆਪਾਂ ਦੇਖਿਆ ਜਾਵੇ, ਅੱਜ ਦੀ ਤਰੀਕ ਦੇ ਵਿੱਚ ਇੰਟਰਸਟ ਰੇਟਸ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਮੇਰੇ ਖਿਆਲ ਨਾਲ 5 ਤੋਂ 7 ਲੱਖ ਡਾਲਰ ਦੀ ਹੀ ਪ੍ਰਾਪਰਟੀ ਖਰੀਦ ਸਕਦੇ ਹੋ।
ਹਾਂ ਹਾਂ ਤੇ ਰਮਨ ਜੀ, ਇੱਕ ਚੀਜ਼ ਹੋਰ ਹੈ, real estate ਵਾਲੇ ਇਦਾਂ ਬੜਾ ਇੱਕ ਅਨਾਉਂਸ ਮੈਂ ਸੁਣਦਾ ਹੁੰਦਾ, ਅਕਸਰ ਕਰਦੇ ਹੁੰਦੇ ਆ ਕਿ ਫਲਾਣੀ ਜਗ੍ਹਾ ਇੰਨੇ ਬਾਏ ਇੰਨੇ ਦੀ ਪ੍ਰਾਪਰਟੀ ਹੈ, ਉਹਦੇ ਉੱਪਰਲੇ ਪਾਸੇ ਵੀ ਕਿਰਾਏ ਤੇ ਚੜਿਆ ਹੋਇਆ, ਉਹਦੇ ਥੱਲੇ ਵਾਲੇ ਪਾਸੇ ਵੀ ਕਿਰਾਏ ਤੇ ਚੜਿਆ ਹੋਇਆ, ਇੰਨੇ ਡਾਲਰ ਉਹ ਘਰ ਜੋ ਆਉਂਦੇ ਆ ਤੇ ਇੰਨਾ ਕੁਛ ਤੁਹਾਨੂੰ ਪ੍ਰੋਫਿਟ ਹੋ ਜਾਣਾ।
ਹੂੰ
ਇਹ ਕੀ ਹੁੰਦਾ? ਇਹ ਜਿਹੜਾ ਵੇਚ ਰਿਹਾ ਉਹ ਉਹਨਾਂ ਡਾਲਰਾਂ ਦਾ ਫਾਇਦਾ ਨਹੀਂ ਲੈਂਦਾ ਹੁੰਦਾ ਜਾਂ ਫਿਰ ਉਹ ਬਹੁਤ ਜ਼ਿਆਦਾ ਲੋੜਵੰਦ ਹੁੰਦਾ ਕਿ ਉਹਨੂੰ ਘਰ ਹੀ ਵੇਚਣਾ ਪੈ ਰਿਹਾ?
ਅਗੇਨ <laughs> ਮੈਂ ਇਹਦੇ ਵਿੱਚ ਸਿਰਫ ਇੰਨਾ ਹੀ ਕਹੂੰਗੀ ਕਿ ਹਰ ਕਿਸੇ ਦੀ ਆਪੋ ਆਪਣੀ ਸਟ੍ਰੈਟਜੀ ਆ ਚੀਜ਼ ਨੂੰ ਵੇਚਣ ਵਾਸਤੇ, ਠੀਕ ਆ?
ਓਕੇ ਜੀ, ਜੀ।
ਸੋ ਬਾਹਲਾ ਨਾ ਕਹਿੰਦੀ ਹੋਈ ਮੈਂ ਇਹੀ ਕਹੂੰਗੀ ਕਿ ਹਰ ਕੋਈ ਬੰਦਾ ਆਪਣੇ ਤਰੀਕੇ ਨਾਲ, ਉਹਨੂੰ ਪਤਾ ਹੈ ਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ ਆ ਤੇ ਉਸ ਦੌਰ ਦੇ ਵਿੱਚ ਉੱਪਰਲੇ ਪੋਰਸ਼ਨ ਚੋਂ ਇੰਨਾ ਆ ਰਿਹਾ ਆ, ਨੀਚੇ ਵਾਲੇ ਪੋਰਸ਼ਨ ਚੋਂ ਇੰਨਾ ਆ ਰਿਹਾ।
ਜੀ।
ਉਹ ਉਹਨਾਂ ਦੀਆਂ ਇੱਕ ਸਟ੍ਰੈਟਜੀਜ਼ ਆ ਕਿ ਅਸੀਂ ਅਟਰੈਕਟ ਕਰੀਏ ਲੋਕਾਂ ਨੂੰ ਤਾਂ ਜੋ ਅਸੀਂ ਸ਼ਾਇਦ ਉਹਨਾਂ ਨੂੰ ਘਰ ਇਹ ਵੇਚ ਸਕੀਏ।
ਜੀ।
But again, in the end ਦੇ ਵਿੱਚ ਫਿਰ ਉਹੀ ਗੱਲ ਆਉਂਦੀ ਆ ਕਿ ਤੁਸੀਂ ਆਪਣਾ ਪੈਰ ਦੇਖ ਕੇ ਚਾਦਰ ਦੇ ਉੱਤੇ ਪੈਰ ਪਸਾਰਨਾ ਹੈ, ਚਾਦਰ ਦੇਖ ਕੇ, ਠੀਕ ਆ?
ਜੀ ਤੇ ਰਮਨ ਜੀ, ਮੈਂ ਚਾਹਾਂਗਾ ਕਿ ਜਾਣ ਤੋਂ ਪਹਿਲਾਂ ਤੁਸੀਂ ਆਪਣਾ ਨੰਬਰ, ਆਪਣਾ ਐਡਰੈਸ ਵਗੈਰਾ ਜਿਹੜੇ ਸਾਡੇ ਦੇਖਣ ਵਾਲੇ ਦਰਸ਼ਕ ਨੇ ਉਹਨਾਂ ਨਾਲ ਜ਼ਰੂਰ ਸਾਂਝਾ ਕਰੋ ਤੇ ਕਿਸੇ ਨੂੰ ਵੀ real estate ਦੇ ਨਾਲ ਰਿਲੇਟਡ ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਐਨੀ ਟਾਈਮ ਤੁਸੀਂ ਰਮਨ ਭੁੱਲਰ ਜੀ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ ਜੀ।
ਬਿਲਕੁਲ ਜੀ, ਜਿਵੇਂ ਕਿ ਪਰਮਜੀਤ ਹੁਣਾਂ ਨੇ ਕਿਹਾ, ਮੇਰਾ ਨੰਬਰ ਹੈਗਾ 4166713468। ਤੁਸੀਂ ਗੂਗਲ ਕਰਕੇ ਰਮਨ ਭੁੱਲਰ ਟਾਈਪ ਕਰਿਓ, ਤੁਸੀਂ ਉੱਥੇ ਵੀ ਮੈਨੂੰ ਦੇਖ ਸਕਦੇ ਹੋ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਰੀਅਲਟਰ ਰਮਨ 1, ਰੀਅਲਟਰ ਰਮਨ ਨੰਬਰ 1, ਤੁਸੀਂ ਮੈਨੂੰ ਉੱਥੋਂ ਵੀ ਦੇਖ ਸਕਦੇ ਹੋ। Thank you ਜੀ।
ਜੀ ਰਮਨ ਜੀ, ਹੁਣ ਇਜਾਜ਼ਤ ਚਾਹਾਂਗੇ ਤੇ ਦੋਸਤੋ ਦੱਸ ਦਈਏ ਕਿ ਰਮਨ ਭੁੱਲਰ ਜੀ ਦੇ ਨਾਲ ਅਸੀਂ ਇੱਕ ਇਸ ਪ੍ਰੋਗਰਾਮ ਦੀ ਸੀਰੀਜ਼ ਸ਼ੁਰੂ ਕੀਤੀ ਹੈ ਤੇ ਤੁਸੀਂ ਵੀ ਆਪਣੇ ਸਵਾਲ ਜ਼ਰੂਰ ਸਾਡੀ ਵੀਡੀਓ ਥੱਲੇ ਆਪਣੇ ਪਾਇਓ ਤੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਉਹ ਸਵਾਲ ਰਮਨ ਜੀ ਆਪਾਂ ਸਾਰਿਆਂ ਦੇ ਜ਼ਰੂਰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਸਵਾਲ ਉਹ ਲੈ ਕੇ ਆਉਂਗਾ ਤੁਹਾਡੇ ਕੋਲੇ ਤੇ real estate ਦੇ ਨਾਲ ਰਿਲੇਟਡ ਜਿੰਨੀ ਵੀ ਅਪਡੇਟ ਆ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਸ਼ੁਰੂ ਕਰਿਆ ਕਰਾਂਗੇ। ਤੇ ਹੁਣ ਇਜਾਜ਼ਤ ਲੈਂਦੇ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।